ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਈ ਤਾਜੀ ਸੂਈ ਹੈ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਸੁਭਾਸ਼ ਆ ਬਾਈ, ਪਿੰਡ ਭਾਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਇਕਾਸੀ ਨੌਂ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਆ ਵੀਰੇ?
ਸੁਬਾ ਸੂਈ ਆ, ਜੇਰ ਆ ਬੱਠਲ ਚ ਪਈ ਆ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ?
ਬੱਚਾ ਦੇਤਾ ਡਾਕਟਰ।
ਬੱਚਾ ਦੇਤਾ ਬਾਈ।
ਹਾਂ।
ਕਿੰਨਾ ਕੁ ਬੋਲਾ ਭਰਾ ਨੇ ਕੱਢਿਆ ਫਿਰ?
ਤਿੰਨ ਕਿਲੋ ਚੋਇਆ ਡਾਕਟਰ, ਆਪਾਂ ਝੂਠ ਮਾਰੀ ਜਾਈਏ ਵੀ ਪੰਜ ਛੇ ਕਿਲੋ ਕੱਢਦਾ ਹਨਾ।
ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਹਾਂ, ਦੁੱਧ ਤਾਂ ਡਾਕਟਰ ਵੀਹ ਕਿਲੋ ਦੱਸਿਆ ਵਾ ਮਾਲਕਾਂ ਨੇ।
ਆਰਡਰ ਬੜਾ ਕਮਾਲ ਆ ਹਨਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਇੱਕ ਨੰਬਰ, ਕੱਦ ਫੁੱਲ ਆ ਬਈ, ਬਰੀਡ ਫੁੱਲ ਆ, ਨਾੜਾਂ ਨੂੜਾਂ ਫੁੱਲ ਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ, ਠੰਡੀ ਸੀਲ ਆ।
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਾਈ, ਧਾਰਾਂ ਮਾਰ ਦਿੰਨੇ ਆ।
ਠੀਕ ਆ ਬਾਈ। ਹੂੰ, ਤੋਰ ਦੇ ਪਹਿਲਾਂ ਮਾੜੀ ਜੀ। ਬਿਊਟੀ ਇੱਕ ਨੰਬਰ ਆ, ਫੇਸ ਚੰਗਾ, ਕੱਦ ਫੁੱਲ, ਉੱਤੋਂ ਪੱਧਰ, ਰਾਜੀ ਫੁੱਲ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਕਿ ਨਹੀਂ ਬਾਈ?
ਹਾਂ ਹਾਂ ਬਾਈ,
ਹੂੰ, ਲੈ ਬਾਈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਛੋਟੀ ਨਾ ਮੰਨਿਓ, ਫੁੱਲ ਕੱਦ।
ਪੂਰਾ ਫੁੱਲ ਕਰਦਾ ਡਾਕਟਰ।
ਹਾਂ, ਪਲੀ ਵੀ ਆ, ਜਾਤ ਵਾਲੀ ਵੈੜ ਆ, ਬਰੀਡ ਵਾਲੀ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊ। ਕੀ ਮੁੱਲ ਆ ਵੀਰੇ ਜਾਇਜ਼?
ਡਾਕਟਰ ਮੁੱਲ ਕਰਾਉਣਾ ਜਿੰਨਾ ਮਰਜ਼ੀ ਕੋਈ ਕਰਾਈ ਜਾਵੇ, ਬਹੱਤਰ ਹਜ਼ਾਰ ਰੁਪਏ ਦੇ ਬੈਠ ਦੇ ਦਾਂਗੇ ਆਪਾਂ।
ਠੀਕ ਆ, ਓਕੇ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਬਹੱਤਰ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਸੂਈ ਸਵਾਈ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ। ਚੋਣ ਦੇਖੋ, ਚੋਣ ਬੜਾ ਚੰਗਾ ਹਨਾ, ਮੋਟੀ ਮੁੱਠ ਨਹੀਂ, ਠੰਡੀ ਸੀਲ ਫੁੱਲ ਆ, ਕਿ ਨਹੀਂ ਬਾਈ?
ਹਾਂ ਹਾਂ ਬਾਈ ਲੈ। ਹਾਂ ਹਾਂ,
ਹਾਂ, ਚਵਾਈ ਦੇਖੋ ਪਿਛਲੇ ਥਣਾਂ ਦੀ, ਇੱਕ ਨੰਬਰ ਚੋਣ ਆ ਕਰਮ ਵਾਲੀ ਦਾ, ਮੋਟੀ ਮੋਟੀ ਚਵਾਈ ਆ, ਕਿਆ ਬਾਤ ਆ, ਚਵਾਈ ਦਾ ਇੱਕ ਨੰਬਰ ਹੈ ਯਾਰ। ਮੁੱਲ ਵੀ ਜਾਇਜ਼ ਆ ਬਈ, ਮਾਨਦਾਨ ਕੋਈ ਚੱਕਰ ਨਹੀਂ ਹੋ ਜਾਊਗਾ। ਨਾੜਾਂ ਨੂੜਾਂ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਇੱਕ ਨੰਬਰ ਬਰੀਡ ਬਾਈ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ, ਮੱਝ ਨਾਲ ਦਾ ਦੁੱਧ ਦੋ। ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ ਤੇ ਮੁੱਲ ਜਾਇਜ਼ ਆ। ਅੱਗੇ ਵੀਰੇ ਦੋ ਨੰਬਰ, ਇਹ ਵੀ ਜਰਸੀ ਆ।
ਇਹ ਵੀ ਜਰਸੀ ਆ ਡਾਕਟਰ, ਇਹ ਵੀ ਦੂਜਾ ਸੂਆ ਹੀ ਆ।
ਇਹ ਕਿਹੜਾ ਸੂਆ ਵੀਰੇ? ਕਿੰਨੇ ਦਿਨ ਲਊ?
ਇਹ ਵੀ ਕੱਢ ਜੀ ਹੋਏ ਪੰਜ ਚਾਰ ਦਿਨ।
ਪੰਜ ਚਾਰ ਦਿਨ।
ਹੂੰ, ਠੰਡੀ ਸੀਲ ਬਹੁਤ ਆ, ਸੋਲਾਂ ਸਤਾਰਾਂ ਕਿਲੋ ਡਾਕਟਰ ਚੋਇਆ ਦਾ।
ਕਿੰਨਾ ਕੁ ਦੁੱਧ ਦਾ ਰਿਕਾਰਡ? ਓਕੇ ਬਾਈ।
ਹਾਂ
ਢਿੱਲਾਂ ਦੇਖੋ ਵੀ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਬਿਊਟੀ ਚੈੱਕ ਕਰੋ ਕਰਮ ਵਾਲੀ, ਫੇਸ ਫੂਸ ਇੱਕ ਨੰਬਰ ਆ ਕਰਮ ਵਾਲੀ ਦਾ, ਬਰੀਡ ਫੁੱਲ ਆ। ਤੋਰਾ ਦੇਖੋ, ਕਿਆ ਬਾਤ ਆ।
ਕੀ ਮੁੱਲ ਆ ਭਰਾ ਕੱਚੀ ਕੱਚੀ ਦਾ ਫਿਰ?
ਡਾਕਟਰ ਪੈਂਹਠ ਹਜ਼ਾਰ ਰੁਪਏ ਦੇ ਵਹਿੜ ਦੇ ਦਾਂਗੇ ਅੱਜ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਣਨਾ ਵਹਿੜ ਨੇ ਬਹੁਤ ਆ, ਤਿਆਰ ਬਹੁਤ ਚੰਗੀ ਹੋਣਾ ਜਿਹੜੇ ਹਿਸਾਬ ਨਾਲ ਤਿਆਰੀ ਆ।
ਦੁੱਧ ਤਾਂ ਵੀਹ ਕਿਲੋ ਪਾ ਦੂ ਡਾਕਟਰ ਐਤਕੀ।
ਹੂੰ, ਸਾਰੀਆਂ ਬਲਡਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾਗਾ। ਲੇਵਾ ਦੇਖੋ, ਲੇਵਾ ਕਮਾਲ ਦਾ, ਥਣ ਇੱਕ ਨੰਬਰ ਲੱਗਿਆ, ਚਵਾਈ ਚ ਵੀ ਬਹੁਤ ਚੰਗੀ ਨਿਕਲੀ ਹਨਾ।
ਹਾਂ ਹਾਂ, ਬਹੁਤ ਚੰਗਾ ਹੈ, ਇਹਦਾ ਗੂੰਦ ਹੀ ਮਾਰਦੀ ਡਾਕਟਰ।
ਓਕੇ ਬਾਈ।
ਹਾਂ ਲੈ ਉਹਦੀ ਪੂਛ ਚੱਕ ਲੈਂਦੀ ਨਹੀਂ ਠੰਡੀ ਆ।
ਹੂੰ, ਹਾਂ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫਿਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਬਿਊਟੀ ਦੇਖੋ, ਫੇਸ ਫੂਸ ਟੋਆ ਟੋਆ ਪੂਰਾ ਚੰਗਾ ਬਾਈ। ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।